ਪਿਛਲੇ ਦਿਨੀ ਹੀ ਥਾਣਾ ਮਕਬੂਲਪੁਰਾ ਦੀ ਟੀਮ ਦੇ ਵੱਲੋਂ ਇੱਕ ਬਲੈਕਮੇਲਰ ਗੈਂਗ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਮਹਿਲਾਵਾਂ ਵੀ ਸ਼ਾਮਲ ਨੇ। ਤਾਂ ਉਸ ਮਾਮਲੇ ਦੇ ਵਿੱਚ ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ ਥਾਣਾ ਮਕਬੂਲਪੁਰਾ ਦੇ ਐਸਐਚਓ ਮੈਡਮ ਅਮਨਜੋਤ ਖੋਤਾ। ਮੈਡਮ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਨੌਜਵਾਨ ਤੇ ਜਿਹੜੀਆਂ ਮਹਿਲਾਵਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ, ਕੀ ਹੈ ਜੀ ਇਹ ਪੂਰਾ ਮਾਮਲਾ?
ਇਹ ਵੇਖੋ ਜੀ, ਇਹ ਬਹੁਤ ਵੱਡਾ ਸਕੈਮ ਹੈ। ਇਹ ਇਕੱਲੇ ਅੰਮ੍ਰਿਤਸਰ 'ਚ ਨਹੀਂ ਜਾਂ ਇਕੱਲੇ ਹੁਸ਼ਿਆਰਪੁਰ 'ਚ ਨਹੀਂ, ਆਲ ਓਵਰ ਪੰਜਾਬ। ਈਵਨ ਇਹਨਾਂ ਦੇ ਕਈ ਰਿਸ਼ਤੇਦਾਰ ਦਿੱਲੀ 'ਚ ਵੀ ਆ। ਸਾਨੂੰ ਇਹ ਸ਼ੰਕਾ ਹੈ ਕਿ ਆਊਟ ਆਫ ਸਟੇਟ ਵੀ ਇਹੀ ਕੰਮ ਕਰਦੇ ਆ। ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ 'ਚ ਫਸਾ ਕੇ ਉਹਨਾਂ ਨੂੰ ਮਿਲਣ ਦੇ ਬਹਾਨੇ ਆਪਣੇ ਕੋਲ ਸੱਦ ਲੈਣਾ, ਫਿਰ ਕਿ ਅਣਦੱਸੀ ਜਗ੍ਹਾ 'ਤੇ ਖੜ੍ਹ ਕੇ ਉਹਨਾਂ ਨੂੰ ਮਤਲਬ ਕਿ ਧਮਕੀਆਂ ਦੇ ਕੇ, ਉਹਨਾਂ ਦੇ ਕੱਪੜੇ ਉਤਰਵਾ ਕੇ, ਆਪਣੇ ਕੱਪੜੇ ਉਤਾਰ ਕੇ, ਫਿਰ ਉਹਨਾਂ ਦੀਆਂ ਨਿਊਡ ਵੀਡੀਓਜ਼ ਫੋਟੋਜ਼ ਲੈ ਕੇ ਉਹਨਾਂ ਨੂੰ ਹਰਾਸ ਕਰਨਾ ਅਤੇ ਉਹਨਾਂ ਕੋਲ ਪੈਸਿਆਂ ਦੀ ਡਿਮਾਂਡ ਕਰਨੀ, ਇਹੀ ਇਹਨਾਂ ਦਾ ਕੰਮ ਸੀ।
ਮੈਡਮ, ਜੇਕਰ ਗੱਲ ਕਰੀਏ ਤੁਹਾਨੂੰ ਤੁਹਾਨੂੰ ਕਿੰਨੀਆਂ ਸ਼ਿਕਾਇਤਾਂ ਆਈਆਂ ਨੇ ਇਸ ਮਾਮਲੇ ਦੇ ਵਿੱਚ?
ਇਹ ਵੇਖੋ ਜੀ, ਇੱਕ ਅਸੀਂ ਜਸਪਾਲ ਸਿੰਘ ਦੇ ਨਾਮ 'ਤੇ ਐਫ ਆਈ ਆਰ, ਇਹ ਸਾਡੇ ਮੁਦਈ ਹੈਗੇ ਆ ਜਸਪਾਲ ਸਿੰਘ ਜੀ, ਇਹ ਹੁਣ ਟਾਂਡੇ ਰਹਿ ਰਹੇ ਆ ਹੁਸ਼ਿਆਰਪੁਰ ਜ਼ਿਲ੍ਹੇ 'ਚ। ਇਹਨਾਂ ਦੇ ਬਿਆਨ 'ਤੇ ਐਫ ਆਈ ਆਰ ਹੋਈ ਸੀ ਅਤੇ ਇਹਦੇ ਜਦੋਂ ਹੁਣ ਜਦੋਂ ਜਦੋਂ ਇਹ ਗੱਲ ਬਾਹਰ ਆ ਰਹੀ ਆ, ਸਾਰਿਆਂ ਨੂੰ ਪਤਾ ਲੱਗ ਰਿਹਾ ਵੀ ਇਹ ਗਰੋਹ ਫੜਿਆ ਗਿਆ। ਸਾਡੇ ਕੋਲ ਹੋਰ ਵੀ ਕੰਪਲੇਨਟ ਆ ਰਿਹਾ। ਇੱਕ ਸਾਡੇ ਕੋਲ ਕਵਲਜੀਤ ਸਿੰਘ ਜੀ ਆਏ ਆ ਰਣਜੀਤ ਐਵਨਿਊ ਤੋਂ, ਇੱਕ ਸਾਡੇ ਕੋਲ ਆਏ ਬਲਰਾਜ ਸਿੰਘ ਜੀ ਅਦਰ ਡਿਸਟ੍ਰਿਕਟ ਤੋਂ ਆਏ ਆ, ਇੱਕ ਇਸੇ ਤਰ੍ਹਾਂ ਤਰਨ ਤਾਰਨ ਤੋਂ ਆਏ ਜਿਨ੍ਹਾਂ ਦੇ ਨਾਲ ਦਸ ਲੱਖ ਦੀ ਠੱਗੀ ਹੋਈ ਆ। ਕਵਲਜੀਤ ਸਿੰਘ ਜਿਨ੍ਹਾਂ ਕੋਲੋਂ ਉੱਨੀ ਲੱਖ ਰੁਪਇਆ ਪਹਿਲਾਂ ਬਲਜੀਤ ਸਿੰਘ ਉਹਨਾਂ ਨੇ ਲਿਆ ਆ, ਫਿਰ ਢਾਈ ਲੱਖ ਰੁਪਇਆ ਮਨਜੀਤ ਸਿੰਘ ਨੇ ਵੱਖਰਾ ਰਾਜੀਨਾਮੇ ਦੇ ਬਿਹਾਫ 'ਤੇ ਜਿਹੜਾ ਝੂਠਾ ਐਫੀਡੇਵਿਟ ਕੋਰਟ ਦੇ ਵਿੱਚ ਬਣਾ ਕੇ ਦੇਣ ਦਾ ਉਹਨੇ ਜਿਹੜਾ ਕੀਤਾ।
ਤੇ ਮੈਡਮ, ਇਹਨਾਂ ਦੇ ਵੱਲੋਂ ਸੰਪਰਕ ਕਿੱਦਾਂ ਕੀਤਾ ਜਾਂਦਾ ਇਹਨਾਂ ਨੌਜਵਾਨਾਂ ਦੇ ਨਾਲ?
ਇਹ ਵੇਖੋ ਜੀ, ਸੰਪਰਕ ਜਿਹੜਾ ਕਰਦੇ ਆ, ਇਹਨਾਂ ਦੇ ਕੋਲ ਕਈਆਂ ਦੇ ਤਾਂ ਫੋਨ ਨੰਬਰ ਹੁੰਦੇ ਆ, ਕਈਆਂ ਦੇ ਕੋਲ ਵੇਖਦੇ ਆ ਕੋਈ ਦੁਕਾਨ ਆ ਕਿਸੇ ਦੀ ਬੇਕਰੀ ਦੀ ਜਾਂ ਕਿਸੇ ਦਾ ਕੋਈ ਹੋਰ ਵੱਡੀ ਦੁਕਾਨ ਜਾਂ ਕੋਈ ਕਾਰੋਬਾਰ ਆ, ਉਹਦੇ ਕੋਲ ਬਹਾਨੇ ਨਾਲ ਜਾਂਦੇ ਆ। ਫਿਰ ਉੱਥੇ ਉਹਦੇ ਨਾਲ ਗੱਲਾਂ ਕਰਕੇ ਉਹਦਾ ਕੰਟੈਕਟ ਨੰਬਰ ਲੈ ਕੇ ਫਿਰ ਉਹਦੇ ਨਾਲ ਗੱਲਾਂ ਕਰਦੇ ਆ, ਉਹਨੂੰ ਆਪਣੀ ਰੇਂਜ 'ਚ ਲਿਆਉਂਦੇ ਆ, ਫਿਰ ਉਹਦੇ ਨਾਲ ਠੱਗੀ ਮਾਰਦੇ ਆ।
ਤੇ ਜੇਕਰ ਅਸੀਂ ਗੱਲ ਕਰੀਏ ਇਹਨਾਂ ਦੇ ਵੱਲੋਂ ਫੋਨ ਦੇ ਉੱਪਰ ਕਿੰਨੇ ਪੈਸਿਆਂ ਦੀ ਡਿਮਾਂਡ ਜਿਹੜੀ ਆ ਕੀਤੀ ਜਾਂਦੀ ਹੈ, ਤਾਂ ਕਿੰਨੇ ਜਣਿਆਂ ਨੂੰ ਹੁਣ ਤੱਕ ਇਹ ਫੋਨ ਕਾਲ ਤੇ ਕਰ ਚੁੱਕੇ ਨੇ?
ਇਹ ਫੋਨ ਕਾਲ 'ਤੇ ਨਹੀਂ ਕਰਦੇ ਜੀ, ਫੋਨ ਕਾਲ 'ਤੇ ਇਹ ਫੋਨ 'ਤੇ ਉਹਨਾਂ ਦੀ ਵੀਡੀਓਜ਼ ਬਣਾਉਂਦੇ ਆ। ਇਹ ਡਿਮਾਂਡ ਜਿਹੜੀ ਆ ਬਾਏ ਫੇਸ ਹੀ ਕਰਦੇ ਆ ਉਹਨਾਂ ਦੇ ਕੋਲ। ਅਤੇ ਘੱਟ ਤੋਂ ਘੱਟ ਜਿਹੜੀਆਂ ਹੁਣ ਸਾਨੂੰ ਜੇ ਅਸੀਂ ਮੋਟਾ ਮੋਟਾ ਅੰਦਾਜ਼ਾ ਲਾਈਏ ਜੋ ਸਾਡੇ ਧਿਆਨ 'ਚ ਆਇਆ, ਪਰ ਕੰਟੈਕਟ ਨਹੀਂ ਹੋ ਸਕਿਆ, ਅਸੀਂ ਉਹਨਾਂ ਸਾਰਿਆਂ ਨਾਲ ਕੰਟੈਕਟ ਕਰਾਂਗੇ। ਦਸ ਬਾਰਾਂ ਬੰਦੇ ਤਾਂ ਇਹੋ ਜਿਹੇ ਹੈ ਆ ਜਿਹੜੇ ਅਸੀਂ ਸਾਨੂੰ।
ਤੇ ਮਹਿਲਾਵਾਂ ਕਿੰਨੀਆਂ ਸ਼ਾਮਲ ਨੇ ਮੈਡਮ ਇਹਦੇ ਵਿੱਚ?
ਮਹਿਲਾਵਾਂ ਵੇਖੋ ਜੀ, ਇਹ ਕੋਈ ਛੋਟਾ ਗਰੁੱਪ ਨਹੀਂ ਹੈਗਾ, ਇਹਨਾਂ ਨੇ ਮਲਟੀਪਲ ਲੋਕ ਇਹਦੇ 'ਚ ਸ਼ਾਮਲ ਨੇ। ਬਹੁਤ ਸਾਰੀਆਂ ਮਹਿਲਾਵਾਂ ਨੇ, ਬਹੁਤ ਸਾਰੇ ਜੈਂਟਸ ਨੇ। ਇੱਦਾਂ ਹੁੰਦਾ ਕਿ ਇਹਨਾਂ ਦਾ ਨੀਚੇ ਤੋਂ ਲੈ ਕੇ ਉੱਪਰ ਤੱਕ ਸਰਕਲ ਹੁੰਦਾ, ਕੋਈ ਹੁੰਦਾ ਫੋਨ 'ਤੇ ਬੁਲਾਉਣ ਵਾਲਾ, ਕੋਈ ਉਹਨਾਂ ਦੇ ਨਾਲ ਹਰਾਸਮੈਂਟ ਕਰਨ ਵਾਲਾ, ਕੋਈ ਵੀਡੀਓ ਬਣਾਉਣ ਵਾਲਾ। ਜਿੱਦਾਂ ਮਨਜੀਤ ਸਿੰਘ ਅਤੇ ਸੁਖਚੈਨ ਸਿੰਘ, ਬਲਜੀਤ ਸਿੰਘ, ਇਹਨਾਂ ਦਾ ਕੰਮ ਸੀ ਕਿ ਉੱਤੇ ਛਾਪੇਮਾਰੀ ਕਰਨੀ, ਉਹਨਾਂ ਨੂੰ ਡਰਾਉਣਾ ਧਮਕਾਉਣਾ, ਥੋੜ੍ਹਾ ਹਾਈ ਅਫੀਸ਼ੀਅਲ ਦੀ ਤਰ੍ਹਾਂ ਆਪਣਾ ਬਿਹੇਵ ਕਰਨਾ। ਮਨਜੀਤ ਸਿੰਘ ਐਂਟੀ ਕਰਪਸ਼ਨ ਮੋਰਚੇ ਦਾ ਹੈੱਡ ਦੱਸਦਾ ਸੀ ਆਪਣੇ ਆਪ ਨੂੰ, ਸੁਖਚੈਨ ਸਿੰਘ ਏ ਐਸ I ਦੀ ਭੂਮਿਕਾ ਨਿਭਾਉਂਦਾ ਸੀ, ਬਲਜੀਤ ਸਿੰਘ ਵੀ ਇਹਦੇ 'ਚ ਭਾਰਤੀ ਕ ਜਿਹੜੀ ਕਿਸਾਨ ਯੂਨੀਅਨ ਦਾ ਮੈਂਬਰ ਆਪਣੇ ਆਪ ਨੂੰ ਦੱਸ ਕੇ ਅਤੇ ਇਸ ਤਰ੍ਹਾਂ ਜਿਹੜੇ ਆ ਰੁਤਬਿਆਂ ਦਾ ਮਿਸਯੂਜ਼ ਕਰਕੇ ਤੇ ਇਹ ਕਰਪਟ ਕਰਦੇ ਸੀ।
ਤਾਂ ਮੈਡਮ, ਜੇਕਰ ਅਸੀਂ ਗੱਲ ਕਰੀਏ, ਇਹ ਨਕਲੀ ਮੁਲਾਜ਼ਮ ਨੇ ਜਾਂ ਫਿਰ ਅਸਲੀ ਮੁਲਾਜ਼ਮ ਨੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਪਏ ਨੇ ਇਸ ਗਰੋਹ ਦੇ ਨਾਲ?
ਨਹੀਂ ਜੀ, ਮੁਲਾਜ਼ਮ ਤੇ ਅਸਲੀ ਨੇ, ਸੁਖਚੈਨ ਸਿੰਘ I R B ਦੇ ਮੁਲਾਜ਼ਮ ਨੇ, ਜਿਨ੍ਹਾਂ ਨੂੰ ਅਸੀਂ ਵੈਰੀਫਾਈ ਕੀਤਾ ਹੈ। ਹੁਣ ਇਹਨਾਂ ਦੇ ਡਿਪਾਰਟਮੈਂਟ ਨੂੰ ਵੀ ਲਿਖ ਕੇ ਭੇਜਿਆ ਹੈ ਤੇ ਅੱਗੋਂ ਜੋ ਵੀ ਬਣਦੀ ਕਾਰਵਾਈ ਇਹਨਾਂ 'ਤੇ ਅਮਲ 'ਚ ਲਿਆਂਦੀ।
ਤਾਂ ਇਹਦੇ ਵਿੱਚ ਹੋਰ ਕਿੰਨੀਆਂ ਗ੍ਰਿਫਤਾਰੀਆਂ ਹੋਣ ਵਾਲੀਆਂ ਨੇ? ਕਿਉਂਕਿ ਬਹੁਤ ਵੱਡੀ ਗੈਂਗ ਇਹਨਾਂ ਦੇ ਵੱਲੋਂ ਚਲਾਈ ਜਾ ਰਹੀ ਹੈ, ਬਹੁਤ ਸਾਰੇ ਨੌਜਵਾਨ ਸਾਹਮਣੇ ਆ ਰਹੇ ਨੇ ਕਿ ਉਹਨਾਂ ਨਾਲ ਠੱਗੀਆਂ ਜਿਹੜੀਆਂ ਮਾਰੀਆਂ ਗਈਆਂ ਨੇ। ਹੁਣ ਤੱਕ ਕਿੰਨਾ ਪੈਸਾ ਇਹ ਗੈਂਗ ਜਿਹੜੀ ਹੈ ਲੈ ਚੁੱਕੀ ਹੈ ਜੀ ਵੱਖ-ਵੱਖ ਲੋਕਾਂ ਦੇ ਕੋਲੋਂ?
ਤਕਰੀਬਨ ਤਕਰੀਬਨ ਜਿਹੜੀਆਂ ਸਾਡੇ ਕੋਲ ਕੰਪਲੇਂਟਸ ਆ ਰਹੀਆਂ ਆ, ਜੇ ਅਸੀਂ ਉਹਨਾਂ ਨੂੰ ਹੀ ਮੋਟਾ ਮੋਟਾ ਲੈ ਕੇ ਚੱਲੀਏ, ਉੱਨੀ ਲੱਖ ਇੱਕ ਆ, ਦਸ ਲੱਖ ਇੱਕ ਆ, ਅਤੇ ਉਸ ਤੋਂ ਬਾਅਦ ਇੱਕ ਸੱਤ ਲੱਖ ਦੀ ਕੰਪਲੇਂਟ ਸਾਡੇ ਕੋਲ ਆਈ ਹੈ। ਜਿਹੜੇ ਸਾਡੇ ਕੋਲ ਆਪਣੇ ਜਸਪਾਲ ਸਿੰਘ ਜੀ ਹੈਗੇ ਸੀ, ਇਹਨਾਂ ਕੋਲ ਸਾਢੇ ਚਾਰ ਲੱਖ ਦੀ ਡਿਮਾਂਡ ਕੀਤੀ ਸੀ, ਪਰ ਇਹਨਾਂ ਨੇ ਅਜੇ ਪੰਜਾਹ ਹਜ਼ਾਰ ਹੀ ਦਿੱਤਾ ਸੀ। ਇਸ ਤੋਂ ਇਲਾਵਾ ਖੁਦ ਵੀ ਦੱਸ ਰਿਹਾ ਕਿਸੇ ਕੋਲ ਚਾਰ ਲੱਖ ਲਿਆ, ਕਿਸੇ ਕੋਲ ਪੰਜ। ਬੰਦਾ ਵੇਖ ਕੇ ਉਹਦੇ ਸਟੇਟਸ ਦੇ ਅਕੋਰਡਿੰਗ ਜਿਹੜਾ ਇੱਕ ਸਾਡੇ ਸੁਣਨ 'ਚ ਆ ਰਿਹਾ, ਵੈਸੇ ਵੈਰੀਫਾਈ ਕਰ ਰਹੇ ਹਾਂ ਇਸ ਚੀਜ਼ ਨੂੰ, ਕਿ ਕੋਈ ਡਾਕਟਰ ਵੀ ਹੈਗੇ ਆ ਜਿਨ੍ਹਾਂ ਕੋਲ ਇਹਨਾਂ ਨੇ ਅਠਾਈ ਲੱਖ ਜਿਹੜਾ ਆ ਉਹ ਲਿਆ ਹੋਇਆ। ਇਹ ਜੇ ਅਗਰ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ ਤੇ ਬਹੁਤ ਵੱਡਾ ਗਰੋਹ ਹੈਗਾ ਆ ਜਿਹੜਾ ਰਲ ਮਿਲ ਕੇ ਸਾਰੇ ਇਸ ਘਟਨਾ ਨੂੰ ਅੰਜਾਮ ਦੇ ਰਹੇ ਆ।
ਤਾਂ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਦੇ ਲਗਾਤਾਰ ਗਰੋਹ ਚਲਾ ਰਹੇ ਨੇ? ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਏਗੀ ਜੀ ਇਸ ਮਾਮਲੇ 'ਚ?
ਹਾਂਜੀ, ਜਿਹੜੇ ਵੀ ਜਿਹੜੇ ਵੀ ਇਸ ਗਰੋਹ ਦੇ ਮੈਂਬਰ ਹੈਗੇ ਆ, ਭਾਵੇਂ ਛੋਟੇ ਲੈਵਲ 'ਤੇ ਹੈਗੇ ਆ, ਭਾਵੇਂ ਵੱਡੇ ਲੈਵਲ 'ਤੇ ਕਰ ਰਹੇ, ਕਈਆਂ ਨੂੰ ਪਤਾ ਲੱਗ ਗਿਆ ਹੋਏਗਾ ਕਿਉਂਕਿ ਇਹਨਾਂ ਦੀ ਪਰਸੋਂ ਦੀ ਕਾਰਵਾਈ ਚੱਲ ਰਹੀ ਆ ਅਤੇ ਇਹ ਲੁਕ ਛਿਪ ਕੇ ਵੀ, ਜਿਸ ਤਰ੍ਹਾਂ ਅਸੀਂ ਕੱਲ੍ਹ ਇੱਕ ਲੇਡੀ 'ਤੇ ਛਾਪੇਮਾਰੀ ਕਰਨ ਗਏ ਸੀ ਮੁਕੇਰੀਆਂ, ਉਹ ਭੱਜ ਗਈ, ਜਿਹਦਾ ਵਿੱਚ ਵਿੱਚ ਇਹਨਾਂ ਦੇ ਲਿੰਕ ਹੁੰਦੇ, ਇਹਨਾਂ ਨੂੰ ਪਤਾ ਲੱਗ ਰਿਹਾ। ਇਹ ਹੁਣ ਆਸੇ ਪਾਸੇ ਲੁੱਕ ਵੀ ਰਹੇ। ਇਹਨਾਂ ਨੂੰ ਇਹ ਮੈਸੇਜ ਹੈ ਵੀ ਜਾਂ ਤਾਂ ਸੁਧਰ ਜਾਓ, ਇਹਨਾਂ ਲੁਕਣ ਛਿਪਣ ਦੇ ਨਾਲ ਤੁਹਾਡੀ ਇਹ ਤਾਂ ਹੈ ਨਹੀਂ ਕਿ ਤੁਸੀਂ ਬਚ ਜਾਓਗੇ। ਬਾਕੀ ਮੇਰਾ ਆਮ ਪਬਲਿਕ ਨੂੰ ਇਹੀ ਮੈਸੇਜ ਆ ਕਿ ਚਲੋ ਵੇਖੋ, ਆਪਾਂ ਇਨਸਾਨ ਆ, ਇਨਸਾਨ ਕੋਲੋਂ ਗਲਤੀ ਹੋ ਜਾਂਦੀ ਕਿਸੇ ਵੇਲੇ, ਜਾਣੇ ਅਣਜਾਣੇ ਬੰਦਾ ਇਹਨਾਂ ਦੀਆਂ ਗੱਲਾਂ 'ਚ ਆ ਜਾਂਦਾ। ਆਪਾਂ ਇਹਨਾਂ ਕੋਲ ਡਰੀਏ ਨਾ, ਆਪਣੀ ਹੱਕ ਹਲਾਲ ਦੀ ਜਿਹੜੀ ਕਮਾਈ ਹੈਗੀ ਇਹਨਾਂ ਦੇ ਲੇਖੇ ਨਾ ਲਾ ਕੇ ਆਪਾਂ ਉਸੇ ਵੇਲੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਈਏ, ਪੁਲਿਸ ਦੇ ਧਿਆਨ 'ਚ ਲਿਆਈਏ। ਇੱਕ ਸੌ ਬਾਰਾਂ ਹੈਲਪਲਾਈਨ ਨੰਬਰ ਜਿਹੜਾ ਹੈ ਇਹ ਆਪਣਾ ਗੌਰਮੈਂਟ ਵੱਲੋਂ ਚਲਾਇਆ ਗਿਆ, ਇੱਕ ਸੌ ਬਾਰਾਂ 'ਤੇ ਕਾਲ ਕਰੋ। ਪੁਲਿਸ ਜਿਹੜੇ ਤੁਹਾਡੇ ਕੋਲ ਕੋਈ ਅਫੀਸ਼ੀਅਲ ਇੱਥੇ ਤੁਹਾਡੇ ਕੰਟੈਕਟ 'ਚ ਹੈਗੇ ਉਹਨਾਂ ਨੂੰ ਕਾਲ ਕਰੋ, ਜਾਂ ਆਪਣੇ ਥਾਣੇ ਜਿਹੜਾ ਸੰਬੰਧਿਤ ਹੈਗਾ ਉਹਨੂੰ ਕਾਲ ਕਰੋ। ਕਾਈਂਡਲੀ ਇਹਨਾਂ ਲੋਕਾਂ ਤੋਂ ਬਚੋ,
ਤਾਂ ਕਿਸੇ ਨੂੰ ਪੈਸੇ ਨਾ ਦਿਓ।
ਕਿਸੇ ਨੂੰ ਪੈਸੇ ਨਾ ਦਿਓ। ਵੇਖੋ ਜੀ, ਇਹ ਜਿਹੜੀ ਕਮਾਈ ਆ ਆਪਾਂ ਉੱਨੀ ਲੱਖ ਕਿਸੇ ਨੂੰ ਦੇ ਰਹੇ ਹਾਂ, ਉੱਨੀ ਲੱਖ ਜੇ ਸੋਚਿਆ ਜਾਵੇ ਇੱਕ ਗਰੀਬ ਬੰਦੇ ਨੂੰ ਪੁੱਛ ਕੇ ਵੇਖ ਲਓ ਉੱਨੀ ਲੱਖ ਦੀ ਕੀ ਵੈਲਿਊ ਹੋ ਰਹੀ ਹੁੰਦੀ ਆ, ਪੰਜ ਲੱਖ ਦੀ, ਚਾਰ ਲੱਖ ਦੀ ਕੀ ਵੈਲਿਊ ਹੁੰਦੀ ਆ। ਇਹ ਬਸ ਇਹਨਾਂ ਨੇ ਪੈਸੇ ਕਮਾਉਣ ਦਾ ਢੰਗ ਬਣਾਇਆ ਹੋਇਆ, ਇਹਨਾਂ ਤੋਂ ਬਚੋ।
ਠੀਕ ਹੈ। ਤਾਂ ਤੁਸੀਂ ਵੇਖਿਆ ਕਿ ਥਾਣਾ ਮਕਬੂਲਪੁਰਾ ਦੇ ਐਸਐਚਓ ਮੈਡਮ ਅਮਨਜੋਤ ਕੌਰ ਹੋਣਾ ਦੇ ਵੱਲੋਂ ਫਿਲਹਾਲ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਜਿਹੜਾ ਗਰੋਹ ਉਹ ਚਲਾਇਆ ਜਾ ਰਿਹਾ, ਤਾਂ ਲਗਾਤਾਰ ਲੱਖਾਂ ਦੀ ਡਿਮਾਂਡ ਜਿਹੜੀ ਆ ਉਹ ਕੀਤੀ ਜਾਂਦੀ ਹੈ, ਤਾਂ ਉਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਹੈ। Jagbani ਦੇ ਲਈ ਸਾਹਿਲ, ਅੰਮ੍ਰਿਤਸਰ।